ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਜਿਹੜੇ ਭਰਾ ਡੈਰੀ ਫਾਰਮ ਦਾ ਨਵਾਂ ਕੰਮ ਸਟਾਰਟ ਕਰਦੇ ਆ, ਉਹ ਇਹਨਾਂ ਗੱਲਾਂ ਨੂੰ ਧਿਆਨ ਨਾਲ ਸੁਣਿਓ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਕਿਉਂਕਿ ਅੱਖਾਂ ਨਵੀਆਂ ਗਾਈਆਂ ਲਿਆਉਂਦੇ ਆ, ਆਪਾਂ ਨੂੰ ਨਾ ਥਲੇਰੀਏ ਦਾ ਪਤਾ ਹੁੰਦਾ, ਨਾ ਐਨੋਪਲਾਜ਼ਮਾ ਦਾ, ਨਾ ਬਵੇਸ਼ੀਆ ਦਾ। ਤਾਂ ਇਹਨਾਂ ਬਿਮਾਰੀਆਂ ਨੂੰ ਆਪਾਂ ਲੱਭਣ ਦੇ ਲਈ ਕੀ ਕਰਨਾ? ਸਭ ਤੋਂ ਪਹਿਲਾਂ ਤੁਸੀਂ ਗਾਈ ਦੇ ਜੇ ਥਣ ਚਿੱਟੇ ਆ ਤਾਂ ਉਹਨਾਂ ਤੇ ਨਿਗਾਹ ਮਾਰਨੀ ਆ। ਥਣਾਂ ਦਾ ਰੰਗ ਦੇਖ ਲਓ ਤੁਸੀਂ, ਬਿਲਕੁਲ ਦੁੱਧ ਰੰਗਾ ਚਿੱਟਾ ਹੋਇਆ ਪਿਆ। ਜੇ ਇਹ ਥਣਾਂ ਦਾ ਰੰਗ ਕਾਲਾ ਗਾ ਤਾਂ ਤੁਸੀਂ ਪਿਸ਼ਾਬ ਵਾਲੀ ਜਗ੍ਹਾ ਖੋਲ ਕੇ ਦੇਖ ਸਕਦੇ ਹੋ ਵੀ ਵਿੱਚੋਂ ਲਾਲ ਆ ਜਾਂ ਚਿੱਟੀ ਆ। ਤਾਂ ਇੱਥੇ ਦੋਸਤੋ ਗਾਂ ਤੁਹਾਡੀ ਗਾਲਾਂ ਛੱਡਦੀ ਆ, ਗਾਂ ਨੂੰ ਇੱਕ ਸੌ ਛੇ ਦੇ ਲਗਭਗ ਫੀਵਰ ਹੋ ਸਕਦਾ, ਕਈ ਵਾਰ ਫੀਵਰ ਨਹੀਂ ਵੀ ਹੁੰਦਾ। ਕਈ ਵਾਰ ਆਪਾਂ ਟੈਸਟ ਕਰਵਾ ਲੈਂਦੇ ਆ, ਪਰ ਆਕਸੀਟੈਟਰਾਸਾਈਕਲਿਨ ਆਪਾਂ ਪਹਿਲਾਂ ਉਹਦੇ ਲਵਾ ਲੈਂਦੇ ਆ। ਜਦੋਂ ਪਹਿਲਾਂ ਆਕਸੀਟੈਟਰਾਸਾਈਕਲਿਨ ਲੱਗ ਗਈ, ਨਾ ਤੁਹਾਡਾ ਐਨੋਪਲਾਜ਼ਮਾ ਪੋਜ਼ੀਟਿਵ ਆਵੇ, ਨਾ ਤੁਹਾਡਾ ਥਲੇਰੀਆ ਪੋਜ਼ੀਟਿਵ ਆਵੇ, ਠੀਕ ਆ। ਤਾਂ ਉਹ ਬਿਮਾਰੀਆਂ ਟੈਸਟ ਦੇ ਵਿੱਚ ਆਉਂਦੀਆਂ ਨਹੀਂ। ਆਪਾਂ ਕਹਿੰਦੇ ਆ ਵੀ ਰੋਗ ਹੈ ਨਹੀਂਗਾ, ਟੈਸਟ ਦੇਖੀ ਜਾਂਦੇ ਆ, ਟਰੀਟਮੈਂਟ ਉਹਦਾ ਹੁੰਦਾ ਨਹੀਂ ਤੇ ਤੁਹਾਡੇ ਪਸ਼ੂ ਦੀ ਡੈਥ ਹੋ ਜਾਂਦੀ ਆ। ਇੱਥੇ ਖੁਰਾਕ ਦੇ ਵਿੱਚ ਕੀ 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 ਖਿਆਲ ਰੱਖਣਾ? ਜਦੋਂ ਖੂਨ ਘਟਿਆ, ਇੱਕ ਕਿਲੋ ਗੁੜ ਡੇਲੀ ਦਾ ਪਾਣੀ ਦੇ ਵਿੱਚ ਘੋਲ ਕੇ ਸ਼ਰਬਤ ਬਣਾ ਕੇ ਵਿੱਚ ਪੰਜਾਹ ਐਮ ਐਲ ਵਿਟਾਮਿਨ ਐਚ ਤੇ ਅੱਧਾ ਕਿਲੋ ਜੌਆਂ ਦਾ ਆਟਾ ਦੁਪਹਿਰੇ ਪਿਲਾਓ ਉਹਨੂੰ, ਤਾਂ ਕਿ ਉਹਦੇ ਖੂਨ ਦੀ ਆ, ਐਨਰਜੀ ਦੀ ਆ, ਆਇਰਨ ਦੀ ਆ, ਮੈਗਨੀਸ਼ੀਅਮ ਦੀ ਆ, ਜਿਹੜੀ ਉਹ ਘਾਟਾਂ ਸਾਰੀਆਂ ਪੂਰੀਆਂ ਹੁੰਦੀਆਂ ਰਹਿਣ ਤੇ ਵਿਟਾਮਿਨ ਮਿਲਦੇ ਰਹਿਣ। ਦੂਜੀ ਗੱਲ, ਇਹਦਾ ਟੈਸਟ ਕਰਾ ਕੇ ਕਿਸੇ ਵਧੀਆ ਡਾਕਟਰ ਤੋਂ ਜਾਂ ਐਕਸਪਰਟ ਬੰਦੇ ਤੋਂ ਪੁੱਛ ਕੇ ਜਾਂ ਉਹਨੂੰ ਬੁਲਾ ਕੇ ਤੁਸੀਂ ਟਰੀਟਮੈਂਟ ਕਰਾਉਣਾ। ਦੋਸਤੋ, ਟਰੀਟਮੈਂਟ ਦੇ ਵਿੱਚ ਹੁੰਦਾਗਾ ਆਰ ਐਲ ਲਾਓ ਉਹਦੇ। ਜੇਕਰ ਉਹਦੇ ਪਿਸ਼ਾਬ 'ਚ ਖੂਨ ਆਉਂਦਾ ਤਾਂ ਬੋਤਲ ਨਹੀਂ ਲੱਗਣੀ। ਜੇਕਰ ਪਿਸ਼ਾਬ 'ਚ ਖੂਨ ਨਹੀਂ ਆਉਂਦਾ ਤਾਂ ਤੁਸੀਂ ਉਹਦੇ ਆਰ ਐਲ ਲਾ ਸਕਦੇ ਹੋ, ਠੀਕ ਆ। ਬੈਟ ਪਲਾਜ਼ਮਾ ਦੀ ਬੋਤਲ ਲਾ ਸਕਦੇ ਹੋ, ਆਕਸੀਟੈਟਰਾਸਾਈਕਲਿਨ ਲੱਗਣੀ ਆ ਉਹਦੇ, ਮੀਕੋਵੈਟ ਐਕਸਲ ਲੱਗਣਾ, ਰਮੈਰਿਕ ਲੱਗਣਾ, ਠੀਕ ਆ, ਤੇ ਕੈਟਾਸੋਲ ਲੱਗਣਾ ਤੇ ਨਾਲ ਬੂਟਾਲੈਕਸ ਵੀ ਹੋ ਸਕਦਾ ਲਾਉਣਾ ਪੈ ਜੇ ਉਹਦੇ, ਬੂਟਾਲੈਕਸ ਦਾ ਇੰਜੈਕਸ਼ਨ। ਤੇ ਇਹ ਸਾਰਾ ਟਰੀਟਮੈਂਟ ਦੋਸਤੋ ਕਰਨਾ ਪੈਂਦਾ। ਇਹ ਗਾਂ ਦੀ ਜਿਹੜੀ ਬਿਲਕੁਲ ਖਤਮ ਸੀਗੀ, ਠੀਕ ਆ, ਤੇ ਕਾਲੇ ਰੰਗ ਦਾ ਗੋਹਾ ਕਰਦੀ ਦੀ ਸੁੱਕਿਆ ਹੋਇਆ। ਗੋਹਾ ਸੁੱਕਣ ਦਾ ਕਾਰਨ ਹੁੰਦਾ ਜਦੋਂ ਬਲੱਡ ਘਟ ਗਿਆ ਤਾਂ ਇਹਨੇ ਕਾਲਾ ਗੋਹਾ ਕਰਨਾ ਹੀ ਆ। ਤੇ ਬਾਕੀ ਬਾਈ ਦਾ ਆਪਾਂ ਤੁਹਾਨੂੰ ਨੰਬਰ ਦੇਵਾਂਗੇ। ਅੱਜ ਤੇ ਕੱਲ ਦੋ ਦਿਨ ਟਰੀਟਮੈਂਟ ਕੀਤਾ ਤਾਂ ਅੱਜ ਗਾਈ ਦੇ ਵਿੱਚ ਇੰਪਰੂਵਮੈਂਟ ਆ, ਠੀਕ ਆ, ਤੇ ਕੱਲ ਤੇ ਇੱਕ ਹੋਰ ਇੰਪਰੂਵਮੈਂਟ ਹੋ ਜੂਗੀ। ਪਰ ਇਹਨੂੰ ਬਚਾਉਣ ਵਾਸਤੇ ਇੱਕ ਦੋਸਤੋ ਕਹਿ ਦਿੰਦੇ ਆ ਕਿ ਜੇ ਇੰਨਾ ਬੁਖਾਰ ਆ ਤਾਂ ਨਮਾਉਣੀ ਨਹੀਂ, ਇਹ ਵੀ ਗਲਤ ਆ, ਕਿਉਂਕਿ ਜਦੋਂ ਡਾਕਟਰਾਂ ਕੋਲੇ ਐਂਡ ਵਾਲਾ ਫਾਰਮੂਲਾ ਰਹਿ ਜਾਂਦਾਗਾ, ਜਦੋਂ ਕਿਸੇ ਟੀਕੇ ਨਾਲ ਬੁਖਾਰ ਨਹੀਂ ਟੁੱਟਦਾ, ਫਿਰ ਕਹਿੰਦੇ ਇਹਦੇ ਸਿਰ 'ਚ ਪੱਟੀਆਂ ਧਰੋ, ਇਹਦੇ ਪੈਰਾਂ ਤੇ ਪਾਣੀ ਪਾਓ। ਤਾਂ ਆਪਾਂ ਸ਼ੁਰੂ 'ਚ ਹੀ ਕੀ ਕਰਨਾ? ਪਹਿਲਾਂ ਪੈਰਾਂ ਤੇ ਪਾਣੀ ਪਾਓ, ਫਿਰ ਮੱਥੇ ਤੇ ਪਾਣੀ ਪਾਓ। ਜਦੋਂ ਥੋੜਾ ਜਿਹਾ ਟੈਂਪਰੇਚਰ ਘਟ ਗਿਆ, ਫਿਰ ਪੂਰੇ ਪਿੰਡੇ ਤੇ ਵੀ ਪਾਣੀ ਪਾਓ। ਗਾਂ ਨੂੰ ਜੇ ਤੁਹਾਡੀ ਨੂੰ ਇੱਕ ਸੌ ਛੇ ਬੁਖਾਰ ਰਹਿੰਦਾ, ਦਿਨ ਦੇ ਵਿੱਚ ਦੋ ਤਿੰਨ ਵਾਰੀ ਨਵਾਓ ਤਾਂ ਕਿ ਉਹਨੂੰ ਬੁਖਾਰ ਨਾ ਹੋਵੇ, ਉਹ ਸਟ੍ਰੈਸ 'ਚ ਜਾ ਕੇ ਆਪਦਾ ਬਲੱਡ ਨਾ ਘਟਾ ਲੇ, ਠੀਕ ਆ। ਜੇ ਹੌਂਕਦੀ ਆ, ਜੀਭ ਕੱਢਦੀ ਆ, ਤੁਸੀਂ ਨਮਾ ਕੇ ਦੇਖ ਲਿਓ ਇੱਕ ਸੌ ਛੇ ਬੁਖਾਰ ਵਾਲੀ ਨੂੰ, ਨਾਲ ਦੀ ਨਾਲ ਪੱਠੇ ਖਾਣ ਲੱਗ ਜੂ।
ਠੀਕ ਆ, ਜਦੋਂ ਤੁਸੀਂ ਨਵ੍ਹਾਤੀ ਉਹਦੀ ਉਹਨੇ ਪੱਠੇ ਚੱਕ ਲੈਣੇ, ਅੱਧਾ ਕੁ ਘੰਟਾ ਨਵ੍ਹਾਓ ਤਾਂ ਉਹਨੂੰ ਰਿਲੀਫ ਮਿਲਦੀ ਆ। ਇਸ ਕਰਕੇ ਦੋਸਤੋ ਤੁਹਾਡੇ ਨਾਲ ਗੱਲ ਹੈ, ਇੱਧਰ ਆਈ ਮਾੜਾ ਜਿਹਾ, ਤਾਂ ਇਹਨੂੰ ਨਵ੍ਹਾ ਦਿਆ ਕਰੋ। ਨਵ੍ਹਾਉਣ ਨਾਲ ਵੀ ਕੱਖ ਖਾਣ ਲੱਗ ਜਾਂਦੀ ਹੈ। ਜਦੋਂ ਖਾ ਕੇ ਜੁਗਾਲੀ ਕਰੂਗੀ ਤਾਂ ਹਜਮਾ ਹੋਊਗਾ। ਜੇ ਜੁਗਾਲੀ ਨਹੀਂ ਕਰਦੀ ਤਾਂ ਪਹਿਲਾਂ ਪੇਟ ਰੁਕ ਜਾਂਦਾ। ਜੇ ਜੁਗਾਲੀ ਕਰਦੀ ਆ ਫੇਰ ਹੀ ਉਹਨੇ ਗੋਹਾ ਕਰਨਾ, ਫੇਰ ਹੀ ਉਹਦਾ ਬਲੱਡ ਬਣਨਾ, ਫੇਰ ਹੀ ਸਾਰੀ ਬੋਡੀ ਨੇ ਚੱਲਣਾ। ਇੱਕ ਬਾਈ ਦਾ ਨੰਬਰ ਦਿੰਦੇ ਆ, ਇਹਨਾਂ ਨੂੰ ਪੁੱਛ ਲਿਓ ਵੀ ਗਾਂ ਦੀ ਹਾਲਤ ਕੀ ਤੀ। ਸਤਿ ਸ੍ਰੀ ਅਕਾਲ ਵੀਰੇ, ਤੁਹਾਡਾ ਨੰਬਰ ਬੋਲਿਓ ਇੱਕ ਵਾਰੀ।
ਸਤਿ ਸ੍ਰੀ ਅਕਾਲ ਜੀ। ਪਚਾਨਵੇਂ ਨੌ ਸੌ ਪੱਚੀ ਤਿਹੱਤਰ ਛੇ ਸੌ ਪੰਜਾਹ।
ਕਿਹੜਾ ਪਿੰਡ ਆ ਇਹ?
ਇਹ ਧਨੌਲਾ ਪੈਂਦਾ, ਪਰ ਆਪਣੇ ਖੇਤਾਂ 'ਚ ਰਹਿੰਦਾ, ਗੋਬਿੰਦਪੁਰਾ ਕੋਠੇ ਵੱਜਦੇ ਆ ਇਹ।
ਠੀਕ ਆ, ਇਹ ਬਾਈ ਦੇ ਨਾਲ ਗੱਲ ਕਰ ਸਕਦੇ ਹੋ ਵੀ ਤੁਹਾਡੀ ਗਾਂ ਦੀ ਪਹਿਲਾਂ ਕੰਡੀਸ਼ਨ ਕੀ ਤੀ ਤੇ ਹੁਣ ਕੀ ਆ।
ਹਾਂਜੀ।
ਮੈਂ ਨਹੀਂ ਬੋਲਣਾ ਚਾਹੁੰਦਾ ਵੀ ਕਿਹਨੇ ਇਲਾਜ ਕੀਤਾ, ਕਿਹਨੇ ਕੁਛ ਕੀਤਾ। ਜਿਹਨੇ ਕੀਤਾ ਹਰੇਕ ਵਧੀਆ ਕਰਦਾ, ਬਚਾਉਣ ਦੀ ਕਰਦਾ। ਪਰ ਦੋਸਤੋ ਸਾਰੀਆਂ ਗੱਲਾਂ ਮੈਨੂੰ ਵੀ ਨਹੀਂ ਪਤਾ ਹੋ ਸਕਦੀਆਂ ਤੇ ਟਾਈਮ ਦੇ ਨਾਲ ਪਤਾ ਲੱਗਦੀਆਂ ਰਹਿੰਦੀਆਂ ਤੇ ਉਹ ਤੋਂ ਕਰਦੇ ਰਹਿੰਦੇ। ਮੈਂ ਕਹਿੰਦਾ ਜਿੰਨੀਆਂ ਕੁ ਮੈਨੂੰ ਪਤਾ ਉਹ ਸਾਰੇ ਹੀ ਸਿੱਖ ਜਾਣ। ਠੀਕ ਆ, ਜ਼ਿੰਦਗੀ ਦਾ ਕੋਈ ਨਹੀਂ ਪਤਾ ਵੀ ਕਿੰਨਾ ਕੁ ਟਾਈਮ ਆ। ਇਸ ਕਰਕੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਐਨੀਮਲ ਦੀ ਜਾਨ ਬਚ ਜੇ। ਤੇ ਸਾਰੀਆਂ ਗਾਈਆਂ ਨੂੰ ਗੁੜ ਜ਼ਰੂਰ ਪਿਲਾਇਆ ਕਰੋ ਆਪਦੀਆਂ ਨੂੰ, ਤਾਂ ਕਿ ਉਹਨਾਂ ਦਾ ਜਿਹੜਾ ਸਰੀਰ ਆ ਉਹ ਵਧੀਆ ਰਹੇ, ਉਹਨਾਂ ਦੇ ਆਇਰਨ ਦੀ ਘਾਟ ਨਾ ਆਵੇ, ਬਾਡੀ ਦੇ ਵਿੱਚ ਗਲੂਕੋਜ਼ ਦਾ ਲੈਵਲ ਬਣਿਆ ਰਹੇ ਤੇ ਉਹ ਤੰਦਰੁਸਤ ਰਹਿਣ। ਤੇ ਬਾਕੀ ਮਿਨਰਲ ਮਿਕਸਚਰ ਹਰੇਕ ਗਾਈ ਨੂੰ ਸੌ ਤੋਂ ਡੇਢ ਸੌ ਗ੍ਰਾਮ ਜ਼ਰੂਰ ਪਾਓ ਤਾਂ ਕਿ ਛੋਟੇ ਪਸ਼ੂ ਰਿਪੀਟਰ ਨਾ ਹੋਣ। ਜਿਹੜੇ ਭਰਾ ਦਿੰਦਾ ਕਹਿ ਦਿੰਦੇ ਆ ਗਾਵਾਂ ਰਿਪੀਟਰ ਹੋ ਗਈਆਂ ਜੀ, ਰਹਿੰਦੀਆਂ ਨਹੀਂ, ਛੱਡ ਕੇ ਆਉਣੀਆਂ ਪੈਂਦੀਆਂ, ਉਹ ਉਹਨਾਂ ਦੀਆਂ ਗਾਵਾਂ ਨੇ ਜਿਨ੍ਹਾਂ ਦੀ ਖੁਰਾਕ ਘੱਟ ਹੁੰਦੀ ਆ ਜਾਂ ਪਾਊਡਰ ਨਹੀਂ ਸਹੀ ਪਾਉਂਦੇ ਜਾਂ ਆਪਣਾ ਵਫਰ ਨਹੀਂ ਪਾਉਂਦੇ। ਗੋਹੇ ਦਾ ਖਿਆਲ ਰੱਖਣਾ ਵੀ ਸੋਹਣਾ ਕਰਦੀ ਆ, ਖਾਣ ਦਾ ਖਿਆਲ ਰੱਖਣਾ ਤੇ ਦੁੱਧ ਦੇਊਗੀ ਜੇ ਤੁਹਾਡੀ ਗਾਂ ਖਾਂਦੀ ਸੋਹਣਾ ਤੇ ਗੋਹਾ ਸੋਹਣਾ ਕਰਦੀ ਆ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਕਰ ਦਿਓ ਸਾਰੇ। ਮੈਂ ਤੁਹਾਡੇ ਪੰਜ ਕੁ ਮਿੰਟ ਲੈਤੀ ਆ, ਬਾਹਲੇ ਨਹੀਂ ਜੀ, ਇੰਨਾ ਟਾਈਮ ਨਹੀਂ ਕੱਢ ਸਕਦੇ ਫਿਰ ਫਾਰਮ ਨਾ ਪਾਇਓ। ਗੱਲਾਂ ਸਹੀ ਆ ਜਾਂ ਗਲਤ ਆ?
ਨਹੀਂ, ਵਧੀਆ ਜੀ, ਵਧੀਆ।
ਲਓ ਜੀ, ਆ ਸਾਰੇ ਭਰਾ ਖੜੇ ਆ, ਗਾਂ ਇਹਨਾਂ ਦੀ ਨੇ ਠੀਕ ਹੋ ਜਾਣਾਗਾ ਤੇ ਫਿਰ ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ। ਧੰਨਵਾਦ ਆ ਸਾਰਿਆਂ ਦਾ।